ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਬਰਾੜ ਬੁਟੀਕ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। ਵੀਡੀਓ ਦੇ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ, ਠੀਕ ਹੈ ਜੀ। ਅੱਜ ਵਾਲੀ ਜੋ ਵੀਡੀਓ ਆ, ਆਪਾਂ ਤੁਹਾਨੂੰ ਫਰਾਕ ਦੀ ਕਟਿੰਗ ਪਹਿਲਾਂ ਵੀਡੀਓ ਦੇ ਚੁੱਕੇ ਹਾਂ, ਠੀਕ ਹੈ ਜੀ। ਆਪਣੇ ਚੈਨਲ ਤੇ ਜਾ ਕੇ ਤੁਸੀਂ ਚੈੱਕ ਕਰ ਲਿਓ, ਠੀਕ ਹੈ, ਤੇ ਵੀਡੀਓ ਪਲੀਜ਼ ਫੁੱਲ ਵਾਚ ਕਰ ਲਿਆ ਕਰੋ। ਹੁਣ ਅੱਜ ਵਾਲੀ ਵੀਡੀਓ ਆ ਜੀ, ਉਹਦੀ ਹੈਗੀ ਆ ਬਾਡੀ ਦੇ ਬਾਡੀ ਦੇ ਨਾਲ ਪੱਲੇ, ਹਨਾ, ਜਿਹੜੇ ਆਪਾਂ ਪੱਲੇ ਕੱਟਦੇ ਹੁੰਨੇ ਆ, ਉਹਨਾਂ ਨੂੰ ਜੁਆਇੰਟ ਕਿਸ ਤਰ੍ਹਾਂ ਕੀਤਾ ਜਾਂਦਾ ਤੇ ਵਲ ਕਿਸ ਤਰ੍ਹਾਂ ਪਾਏ ਜਾਂਦੇ, ਦੇਖੋ ਇਸ ਵੀਡੀਓ ਦੇ ਵਿੱਚ। ਆਜੋ ਜੀ, ਦੇਖੋ ਜੀ, ਸਭ ਤੋਂ ਪਹਿਲਾਂ ਆਪਾਂ ਪਲੇਟ ਪਾਣੇ ਹੁੰਦੇ ਆ, ਠੀਕ ਹੈ ਜੀ। ਪਲੇਟ ਪਾ ਲਿਓ ਤੁਸੀਂ। ਪਲੇਟ ਕੀ ਪਾਣੇ ਆਪਾਂ ਗਿਆਰਾਂ ਇੰਚ ਤੇ ਮਾਰਕਿੰਗ ਕੀਤੀ ਹੋਈ ਆ, ਸੈਂਟਰ ਦਾ ਕੱਟ ਲਗਾ ਲੈਣਾ। ਜਿੱਥੇ ਜਿੱਥੇ ਆਪਣੇ ਪਲੇਟਾਂ ਦੀ ਸਪੇਸ ਆ, ਉੱਥੇ ਬਰੀਕ ਬਰੀਕ ਦੋਨੇ ਪਾਸੇ ਕੱਟ ਲਗਾ ਲੈਣੇ ਆ, ਠੀਕ ਹੈ ਜੀ। ਇਸ ਤਰ੍ਹਾਂ ਚੱਕ ਲੈਣਾ ਤੇ ਪਲੇਟ ਪਾ ਦੇਣੇ ਆ। ਸਭ ਤੋਂ ਪਹਿਲਾਂ ਵੀਰੇ ਮੈਂ ਪਲੇਟ ਪਾ ਲਵਾਂ, ਫਿਰ ਤੁਹਾਨੂੰ ਦੱਸਦੀ ਆ ਅੱਗੇ, ਠੀਕ ਹੈ। ਪਲੇਟ ਪਾਉਣ ਤੋਂ ਬਾਅਦ ਇਹਨਾਂ ਦਾ ਜਿਹੜਾ ਸੈਂਟਰ ਨਿਕਲਿਆ ਹੁੰਦਾ, ਸੈਂਟਰ ਦੇ ਵਿੱਚ ਫਿਰ ਮੈਂ ਦੱਸਦੀ ਹਾਂ ਤੁਹਾਨੂੰ ਵਲ ਕਿੱਥੇ ਰੱਖ ਕੇ ਪਾਉਣੇ ਆ। ਚਾਰ ਚਾਰ ਵਲ ਪੈਣੇ ਆ, ਜਿੰਨਾ ਆਪਾਂ ਘੇਰ ਕੱਟਿਆ ਸੀਗਾ, ਠੀਕ ਹੈ ਜੀ, ਉਸ ਹਿਸਾਬ ਦੇ ਨਾਲ। ਹਾਂਜੀ, ਆ ਲਓ ਜੀ, ਇਸ ਤਰ੍ਹਾਂ ਪਲੇਟ ਪਾ ਲਿਆ ਕਰੋ। ਪਲੇਟਾਂ ਦੇ ਨਾਲ ਨਾ ਫਿਟਿੰਗ ਵਧੀਆ ਹੁੰਦੀ ਆ ਵੀਰੇ, ਠੀਕ ਹੈ। ਤੁਸੀਂ ਵੀ ਪਾ ਲਿਓ ਉਹਦੇ ਵਿੱਚ, ਜੇ ਫਰਾਕ ਬਣਾਓਗੇ ਤਾਂ ਉਹਦੇ ਵਿੱਚ ਬਾਰ ਬਾਰ ਪਲੇਟ ਜ਼ਰੂਰ ਪਾ ਲਿਆ ਕਰੋ, ਠੀਕ ਹੈ। ਇਹਦੇ ਨਾਲ ਫਿਟਿੰਗ ਬਹੁਤ ਸੋਹਣੀ ਆਉਂਦੀ ਆ। ਹਾਂਜੀ, ਇੱਕ ਪਾਸਾ ਪਲੇਟ ਪੈ ਗਿਆ, ਦੂਸਰਾ ਪਲੇਟ ਵੀ ਇਸ ਤਰ੍ਹਾਂ ਹੀ ਪਾ ਲੈਣਾ ਤੁਸੀਂ। ਹਾਂਜੀ, ਆ ਲਓ ਜੀ, ਇਸ ਤਰ੍ਹਾਂ ਪਲੇਟ ਪਾ ਲਿਆ ਜੀ ਆਪਾਂ, ਠੀਕ ਹੈ। ਆ ਲਓ, ਆ ਦੋਨੇ ਪਲੇਟ ਪੈ ਗਏ, ਦੋਨੇ ਸਾਈਡ ਦੇ ਪਲੇਟ ਵੀ ਪਾ ਦੇਵਾਂ ਮੈਂ ਵੀਰੇ। ਸਾਈਡ ਦੇ ਪਲੇਟ ਪਾਉਣ ਤੋਂ ਬਾਅਦ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਗਲੇ ਦੀ ਜੁਆਇਨਿੰਗ ਆਪਾਂ ਬਾਅਦ ਚ ਕਰਕੇ ਤੇ ਕਿ ਇਹਨਾਂ ਤੁਹਾਨੂੰ ਫਰਾਕ ਦੇ ਵਲ ਪਾਉਣ ਦਾ ਜਿਹੜਾ ਤਰੀਕਾ ਦੱਸ ਦਿੰਦੀ ਹਾਂ, ਠੀਕ ਹੈ ਜੀ। ਪਲੇਟ ਸਿੰਪਲ ਸੂਟ ਵਾਂਗੂ ਪੈਣੇ ਆ, ਜਿਵੇਂ ਆਪਾਂ ਸੂਟ ਦੇ ਪਲੇਟ ਪਾਉਣੇ ਹੁੰਦੇ ਆ ਨਾ, ਉਸੇ ਤਰ੍ਹਾਂ ਪਲੇਟ ਪੈਣੇ ਆ ਵੀਰੇ, ਠੀਕ ਹੈ। ਟੇਢੇ ਪਲੇਟ ਵੀ ਪਾ ਲਈਏ ਆਪਾਂ, ਪਲੇਟ ਪਾ ਕੇ ਤਿਆਰ ਕਰ ਲਈਏ ਪੱਲਾ ਉੱਪਰਲਾ ਬਾਡੀ ਦਾ, ਤੇ ਅੱਗੇ ਮੈਂ ਤੁਹਾਨੂੰ ਉਹਨਾਂ ਦਾ ਦੱਸਦੀ ਹਾਂ, ਠੀਕ ਹੈ। ਪਾ ਲਓ, ਇਸ ਤਰੀਕੇ ਦੇ ਨਾਲ ਸੈਂਟਰ ਲੈ ਕੇ ਵਲ ਪਾ ਸਕਦੇ ਹੋ, ਬਹੁਤ ਵਧੀਆ ਵਲ ਪੈਂਦੇ ਆ ਤੇ ਕੋਈ ਵੀ ਬਾਤ ਘਾਟ ਨਹੀਂ ਰਹਿੰਦੀ, ਠੀਕ ਹੈ ਜੀ।
ਹਾਂਜੀ, ਆਪਾਂ ਇੱਕ ਪਾਸੇ ਪਲੇਟ ਪਾ ਲਈ ਵੀਰੇ, ਇਸੇ ਤਰ੍ਹਾਂ ਦੂਸਰੇ ਪਾਸੇ ਵੀ ਆਹ ਵਾਲੀ ਪਲੇਟ ਪਾ ਲੈਣੀ ਆ, ਠੀਕ ਹੈ। ਪਲੇਟ ਪਾ ਲਈਏ। ਪਲੇਟ ਪਾ ਕੇ ਨਾ ਫਿਟਿੰਗ ਵਧੀਆ ਬਣਦੀ ਆ। ਜੇ ਤਾਂ ਛੋਟੇ ਬੱਚੇ ਦੀ ਫਰੋਕ ਬਣਾਉਣੀ ਆ ਤੁਸੀਂ, ਹਨਾ, ਜਿਵੇਂ ਬਾਰਾਂ ਤੇਰਾਂ ਸਾਲ ਤੱਕ ਬਣਾਉਣੀ ਆ, ਫਿਰ ਤਾਂ ਤੁਸੀਂ ਪਤਾ ਕੀ ਕਰਿਆ ਕਰੋ, ਫਿਰ ਤਾਂ ਜਿਹੜੇ ਹੈਗਾ ਲੰਬੇ ਪਲੇਟ ਇਕੱਲੇ ਪਾ ਲਿਆ ਕਰੋ, ਠੀਕ ਹੈ। ਫਿਰ ਟੇਢੇ ਪਲੇਟ ਪਾਉਣ ਦੀ ਕੋਈ ਜ਼ਰੂਰਤ ਨਹੀਂ ਗੀ, ਲੰਬੇ ਪਲੇਟ ਪਾ ਲਈ। ਲੰਬੇ ਪਲੇਟ ਪਾ ਕੇ ਤੇ ਉਹਦੇ ਨਾਲ ਫਿਟਿੰਗ ਵਧੀਆ ਬਣ ਜਾਂਦੀ ਹੈ। ਲੰਬੇ ਪਲੇਟ ਜ਼ਰੂਰ ਪਾਇਓ, ਭਲਾਂ ਦੀ ਬੱਚੇ ਦੀ ਬਣਾਉਣੀ ਆ, ਉਹਦੇ ਵਿੱਚ ਲੰਬੇ ਪਲੇਟ ਪਾਉਂਗੇ ਜਦੋਂ ਤੇ ਤੁਸੀਂ ਉਸ ਤਰ੍ਹਾਂ ਫਰਾ ਫਰਾਕ ਦੀ ਜਿਹੜੀ ਗ੍ਰਿਪ ਆਉਂਦੀ ਆ ਉਹ ਦੇਖਿਓ, ਠੀਕ ਹੈ ਜੀ। ਬਹੁਤ ਸੋਹਣੀ ਫਰਾਕ ਬਣ ਕੇ ਤਿਆਰ ਹੁੰਦੀ ਆ। ਬਸ ਇੱਕ ਪਲੇਟ ਰਹਿ ਗਿਆ ਜੀ ਆਪਣਾ ਟੇਢਾ, ਉਹ ਵੀ ਪਾ ਲਈਏ ਆਪਾਂ। ਆਹ ਲਓ ਵੀਰੇ, ਆਪਾਂ ਪਲੇਟ ਪਾ ਲਏ, ਠੀਕ ਹੈ। ਦੇਖੋ, ਸਾਈਡ ਵਾਲੇ ਪਲੇਟ ਵੀ ਪੈ ਗਏ, ਸੈਂਟਰ ਵਾਲਾ ਪਲੇਟ ਜਿਹੜੇ ਲੰਬੇ ਆ ਉਹ ਪਲੇਟ ਵੀ ਪਾ ਲਏ। ਹੁਣ ਤੁਸੀਂ ਕੀ ਕਰਨਾ, ਹੁਣ ਤੁਸੀਂ ਸਭ ਤੋਂ ਪਹਿਲਾਂ ਨਾ ਜਿਹੜਾ ਸੈਂਟਰ 'ਚ ਕੱਟ ਲਗਾਇਆ ਆਪਾਂ ਪੱਲੇ ਤੇ, ਬਾਡੀ ਤੇ, ਮਤਲਬ ਪੱਲੇ ਤੇ, ਹਨਾ। ਤੇ ਹੁਣ ਜਿਹੜੇ ਨੀਚੇ ਆ ਆਪਾਂ ਕੱਪੜਾ ਕੱਟਿਆ ਸੀਗਾ ਚੌਰਸ ਤੁਹਾਡੇ ਸਾਹਮਣੇ, ਹਨਾ, ਕਟਾਈ ਕਰਦੇ ਹੁੰਦੇ ਜਿਹੜੇ ਆਪਾਂ ਵਾਲ ਪਾਉਣੇ ਹੁੰਦੇ, ਉਹਦੇ ਵੀ ਨਾ ਇਸ ਤਰ੍ਹਾਂ ਤੁਸੀਂ ਸੈਂਟਰ ਕਰਕੇ ਕੱਟ ਲਗਾ ਲੈਣਾ, ਠੀਕ ਹੈ। ਇਹ ਕੱਟ ਵੀ ਲਗਾ ਲਿਆ। ਇੱਧਰ ਆਪਾਂ ਜਿਹੜੀ ਬਾਡੀ ਆ ਇਹਦੇ ਉੱਪਰ ਇਸ ਤਰ੍ਹਾਂ ਕੱਟ ਲਗਾ ਲਿਆ, ਠੀਕ ਹੈ। ਕੱਟ ਲਗਾਉਣ ਤੋਂ ਬਾਅਦ ਕੱਟ ਨਾਲ ਕੱਟ ਮੈਚ ਕਰਦੇ ਹੋਏ ਤੁਸੀਂ ਵਲ ਪਾਉਂਗੇ ਕਿ ਇਸ ਤਰ੍ਹਾਂ ਤੁਹਾਨੂੰ ਮੈਂ ਦੱਸਦੀ ਹਾਂ, ਠੀਕ ਹੈ ਜੀ। ਇਸ ਤਰ੍ਹਾਂ ਸਭ ਤੋਂ ਪਹਿਲਾਂ ਪੱਲਾ ਰੱਖ ਲਓਗੇ ਜਿਹੜੇ 'ਚ ਆਪਾਂ ਵਲ ਪਾਉਣੇ ਆ ਨੀਚੇ, ਤੇ ਕੱਟ ਦੇ ਉੱਪਰੋਂ ਰੱਖੋਗੇ ਜਿੱਥੇ ਉਹਦਾ ਕੱਟ ਆ, ਠੀਕ ਹੈ ਜੀ। ਇਹਦੇ ਉੱਪਰ ਜਿਹੜਾ ਹੈਗਾ ਬਾਡੀ ਰੱਖੋਗੇ ਤੁਸੀਂ। ਆਹ ਲਓ ਜੀ, ਕੱਟ ਨਾਲ ਹੁਣ ਕੱਟ ਮੈਚ ਕਰੋਗੇ ਬਾਡੀ ਦਾ। ਆਹ ਦੇਖੋ ਜੀ, ਆਹ ਕੱਟ ਲਗਾਇਆ ਨਾ ਆਪਾਂ, ਇਹਦੇ ਤੇ ਵੀ ਕੱਟ ਲੱਗਿਆ ਹੋਇਆ ਤੁਹਾਨੂੰ ਦਿਖਦਾ ਹੋਊਗਾ, ਠੀਕ ਹੈ। ਇਹ ਕੱਟ ਨਾਲ ਕੱਟ ਇਸ ਤਰ੍ਹਾਂ ਮੈਚ ਕਰ ਲੈਣਾ ਵੀਰੇ, ਇਸ ਤਰ੍ਹਾਂ ਮੈਚ ਕਰਦੇ ਹੋਏ। ਤੇ ਹੁਣ ਜਿਹੜੇ ਤੁਸੀਂ ਸੀਨ ਸਾਫ ਪਲੇਨ ਸੀਨ ਮਾਰਨੀ ਆ, ਆਹ ਪਲੇਟ ਤੋਂ ਲੈ ਕੇ ਦੂਜੀ ਪਲੇਟ ਤੱਕ ਮਾਰਨੀ ਆ, ਤੇ ਪਰਲੇ ਜਿਹੜੀ ਸਪੇਸ ਰਹੂਗੀ, ਤਿੰਨ ਕੁ ਇੰਚ ਦੀ ਸਪੇਸ ਰਹੂਗੀ, ਉਹਦੇ ਵਿੱਚ ਵਿੱਚ ਵਲ ਪਾ ਕੇ ਤਿਆਰ ਕਰਨੀ ਆ, ਠੀਕ ਹੈ ਜੀ। ਸਮਝ ਆ ਗਈ? ਆ ਲਓ ਜੀ, ਇਸ ਤਰ੍ਹਾਂ ਪੈਰ ਪੈਰ ਦੀ ਸੀਨ ਮਾਰ ਲੈਣੀ ਆ ਵੀਰੇ। ਸੀਨ ਇੱਕ ਪਲੇਟ ਤੋਂ ਸ਼ੁਰੂ ਕਰਕੇ ਦੂਜੀ ਪਲੇਟ ਤੱਕ ਸੀਨ ਲਗਾਓਗੇ, ਠੀਕ ਹੈ ਜੀ। ਇਸ ਤਰ੍ਹਾਂ ਇਹ ਸੀਨ ਲਾ ਲਈ। ਹੁਣ ਤੁਸੀਂ ਕੀ ਕਰਨਾ, ਨੀਚੇ ਕੱਪੜਾ ਗਾ, ਇੰਨਾ ਕੱਪੜਾ ਗਾ, ਇਹਦੇ ਨਾਲ ਆਪਾਂ ਚਾਰ ਵਲ ਬਣਾ ਲੈਣੇ ਆ ਇਸ ਤਰ੍ਹਾਂ, ਦੋ, ਤਿੰਨ, ਠੀਕ ਹੈ ਜੀ, ਚਾਰ। ਓਕੇ ਜੀ, ਚਾਰ ਵਾਲ ਪੈਣਗੇ। ਉੱਪਰਲਾ ਪੱਲਾ ਦੇਖੋਗੇ ਇਹਦੇ ਵਿੱਚ ਮੈਚ ਆ ਰਿਹਾ। ਹਾਂਜੀ, ਠੀਕ ਹੈ। ਬਹੁਤ ਸੋਹਣੇ ਵਾਲ ਬਣ ਕੇ ਥੋੜੇ ਤਿਆਰ ਹੋ ਜਾਣਗੇ। ਨੀਚੇ ਲਗਾਤਾਰ ਪਹਿਲਾਂ ਵਾਲ ਪਾ ਲਏ, ਠੀਕ ਹੈ ਜੀ। ਹੁਣ ਤੁਸੀਂ ਉੱਪਰ ਇਹਦੇ ਸੀਨ ਲਾ ਦੇਣੀ ਆ ਬਸ। ਵਾਲ ਦੇ ਉੱਤੇ ਮੈਂ ਕੋਈ ਸੀਨ ਨਹੀਂ ਲਾਈ ਵੀਰੇ, ਪੱਲੇ ਦੇ ਨਾਲ ਹੀ ਮੈਂ ਰੋਕ ਦੇਣੀ ਆ, ਠੀਕ ਹੈ, ਇਸ ਤਰ੍ਹਾਂ। ਆ ਲਓ ਜੀ, ਇਸ ਤਰ੍ਹਾਂ ਸੀਨ ਲਾ ਲਈ ਤੇ ਵਾਲ ਇੱਕ ਸਾਈਡ ਦੇ ਪੈ ਗਏ। ਦੇਖੋ ਇਸ ਤਰ੍ਹਾਂ ਜਿਹੜਾ ਵਲਾਂ ਦਾ ਮੂੰਹ ਆ ਉਹ ਅੰਦਰਲੀ ਸਾਈਡ ਨੂੰ ਹੋਣਾ ਚਾਹੀਦਾ, ਠੀਕ ਹੈ। ਆਹ ਵਾਲਾ ਵਲਾਂ ਦੀ ਜਿਹੜੀ ਮੂੰਹ ਆਉਂਦਾ ਨਾ, ਅੰਦਰਲੀ ਸਾਈਡ ਨੂੰ ਆਉਣਾ ਚਾਹੀਦਾ। ਦੇਖੋ ਚਾਰ ਵਾਲ ਬਣ ਕੇ ਤਿਆਰ ਹੋ ਗਏ। ਹੁਣ ਆਪਾਂ ਦੂਸਰੀ ਸਾਈਡ ਤੇ ਵੀ ਚਾਰ ਵਾਲ ਹੀ ਪਾਉਣੇ ਆ, ਇੱਧਰਲੇ ਪਾਸੇ ਵੀ, ਉਹ ਵੀ ਇਸ ਤਰ੍ਹਾਂ ਹੀ ਪਾ ਲਿਓ। ਬਾਡੀ ਵਾਲਾ ਪਾਸਾ ਉੱਪਰ ਰੱਖ ਲਿਆ ਕਰੋ, ਵਲਾਂ ਵਾਲਾ ਨੀਚੇ, ਫਿਰ ਵਾਲ ਸੌਖੇ ਪੈ ਜਾਂਦੇ ਆ। ਤੇ ਨਹੀਂ ਤੁਹਾਨੂੰ ਵਾਲਾਂ ਦਾ ਮੂੰਹ ਦਾ ਨਹੀਂ ਪਤਾ ਲੱਗਣਾ ਵੀ ਵਾਲਾਂ ਦਾ ਕਿੱਧਰ ਨੂੰ ਕਰਨਾ, ਠੀਕ ਹੈ। ਅੰਦਰਲੀ ਸਾਈਡ ਨੂੰ ਕਰਨਾ ਹੁੰਦਾ ਵਾਲਾਂ ਦੀ ਆਹ ਚੀਜ਼। ਆਹ ਦੇਖੋ ਜੀ, ਇਸ ਤਰ੍ਹਾਂ ਚਾਰ ਵਾਲ ਇੱਧਰ ਪਾ ਲੈਣੇ ਆ ਵੀਰੇ, ਠੀਕ ਹੈ। ਦੋ, ਠੀਕ ਹੈ ਜੀ, ਤੇ ਤਿੰਨ, ਠੀਕ ਹੈ ਜੀ, ਤਿੰਨ ਹੋ ਗਈ। ਓਕੇ ਜੀ, ਤੇ ਆਹ ਵਾਲਾ ਵਾਲ ਚਾਰ, ਠੀਕ ਹੈ ਜੀ। ਆਹ ਲਓ ਵੀਰੇ, ਚਾਰ ਵਾਲ ਇਸ ਤਰ੍ਹਾਂ ਪਾ ਲਏ। ਇਹਦੇ ਤਰ੍ਹਾਂ ਚਾਰ ਪਾਉਣ ਤੋਂ ਬਾਅਦ ਆਹ ਜਿਹੜਾ ਪੱਲਾ ਗਾ ਆਪਣਾ, ਇਹ ਸਿੱਧਾ ਕਰ ਲੈਣਾ ਤੁਸੀਂ, ਠੀਕ ਹੈ ਜੀ। ਇਸੇ ਤਰ੍ਹਾਂ ਬਸ ਥੋੜ੍ਹੇ ਜਿਹੇ ਵਾਲ ਬਰੀਕ ਕਰਨੇ ਪੈਣਗੇ, ਵੱਡੇ ਵਾਲ ਵਾਲੇ ਪਾਤੇ ਆਪਾਂ, ਥੋੜ੍ਹਾ ਜਿਹਾ ਪੱਲਾ ਘਟਦਾ, ਇਸ ਤਰ੍ਹਾਂ ਪਾ ਲਏ। ਇੱਕ, ਠੀਕ ਹੈ ਜੀ, ਤੇ ਇਸੇ ਤਰ੍ਹਾਂ ਦੋ, ਓਕੇ ਜੀ, ਇਸੇ ਤਰ੍ਹਾਂ ਤਿੰਨ, ਠੀਕ ਹੈ ਜੀ, ਤੇ ਔਰ ਇਸ ਤਰ੍ਹਾਂ ਚਾਰ। ਆਹ ਦੇਖੋ ਜੀ, ਚਾਰ ਵਾਲ ਪੈ ਗਏ। ਹੁਣ ਆਹ ਪੱਲਾ ਦੇਖਣਾ ਤੁਸੀਂ, ਹਾਂਜੀ ਹੁਣ ਸਹੀ ਆ ਰਿਹਾ, ਠੀਕ ਹੈ। ਇਸੇ ਤਰ੍ਹਾਂ ਤੁਸੀਂ ਪਾ ਲਿਓ ਵੀਰੇ, ਠੀਕ ਹੈ, ਕਿਤੋਂ ਵੀ ਘੱਟ ਵੱਧ ਨਾ ਕਰਿਓ। ਇਸੇ ਤਰ੍ਹਾਂ ਰੱਖ ਕੇ ਬਸ ਫਿਰ ਸੀਨ ਲਾ ਦਿਓ ਇਸ ਤਰ੍ਹਾਂ ਜੀ, ਠੀਕ ਹੈ। ਇਸੇ ਤਰ੍ਹਾਂ ਸੀਨ ਲਾ ਦੇਣੀ ਆ ਤੇ ਸੀਨ ਧਿਆਨ ਨਾਲ ਲਾਇਓ, ਠੀਕ ਹੈ, ਕਿਤੋਂ ਘੱਟ ਵੱਧ ਨਾ ਹੋ ਜਾਵੇ, ਤਾਂ ਧਿਆਨ ਨਾਲ ਸੀਨ ਲਾ ਲਿਓ ਇਸੇ ਤਰ੍ਹਾਂ ਜੀ, ਠੀਕ ਹੈ ਵੀਰੇ। ਇਸੇ ਤਰ੍ਹਾਂ ਸੀਨ ਲੱਗ ਗਈ ਤੁਹਾਡੀ, ਸੀਨ ਲੱਗ ਕੇ ਤਿਆਰ ਹੋ ਗਈ ਨਾ। ਆ ਲਓ ਜੀ, ਹੁਣ ਤੁਸੀਂ ਦਿਖਾਉਂਦੀ ਹਾਂ ਮੈਂ ਤੁਹਾਨੂੰ ਵੀ ਪੱਲੇ ਦੇ ਨਾਲ ਬਾਡੀ ਦੇ ਨਾਲ ਜਿਹੜੇ ਵਾਲ ਆ ਜੁਆਇੰਟ ਹੋ ਗਏ, ਕਿਸ ਤਰ੍ਹਾਂ ਹੋ ਗਏ। ਆਹ ਦੇਖੋ, ਇਹਦੇ ਤੇ ਹੁਣ ਆਪਾਂ ਵੀਰੇ ਗਲਾ ਬਣਾ ਕੇ ਤਿਆਰ ਕਰਨਾ। ਉਹ ਗਲਾ ਮੈਨੂੰ ਲੱਗਦਾ ਮੈਂ ਤੁਹਾਨੂੰ ਵੀਡੀਓ ਦੇ ਚੁੱਕੀ ਹਾਂ ਇਸ ਡਿਜ਼ਾਈਨਿੰਗ ਦੀ, ਤੇ ਮੈਂ ਡਿਜ਼ਾਈਨਿੰਗ ਬਣਾ ਕੇ ਗਲਾ ਬਣਾ ਕੇ ਤੁਹਾਨੂੰ ਦਿਖਾਉਂਗੀ, ਠੀਕ ਹੈ ਜੀ। ਤੇ ਆਹ ਦੇਖੋ, ਇਸ ਤਰ੍ਹਾਂ ਇਹਦੇ ਚਾਰ ਵਾਲ ਇੱਧਰ ਹੋ ਗਏ, ਚਾਰ ਵਾਲ ਵੀਰੇ ਇੱਧਰ ਹੋ ਗਏ, ਇੱਕੋ ਜਿਹੇ ਵਾਲ ਪਏ ਆ, ਕੋਈ ਘੱਟ ਵੱਧ ਨਹੀਂ, ਠੀਕ ਹੈ। ਤੇ ਇੰਨੀ ਚੀਜ਼ ਹੈ ਜਿਹੜੀ ਤੁਸੀਂ ਇਹ ਐਸਟੀਮੇਟ ਰੱਖਣਾ ਹੁੰਦਾ ਪਲੇਟਾਂ ਦਾ, ਆਹ ਵਾਲਾ ਸਪੇਸ ਆ ਜਿਹੜੀ ਰੱਖਣੀ ਹੈ ਨਾ, ਜਿਵੇਂ ਆਪਾਂ ਪਲੇਟਾਂ ਦੇ ਵਿੱਚ ਤਿੰਨ ਸਾਢੇ ਤਿੰਨ ਇੰਚ ਰੱਖਦੇ ਹੁੰਦੇ ਆ, ਉਸੇ ਤਰ੍ਹਾਂ ਰੱਖ ਲਿਓ ਵੀਰੇ, ਠੀਕ ਹੈ। ਸਾਢੇ ਕੁ ਤਿੰਨ ਇੰਚ ਦੀ ਇਸ ਤਰ੍ਹਾਂ ਸਪੇਸ ਰੱਖ ਕੇ ਬਸ ਇਹਦੇ ਉੱਪਰ ਇੱਥੇ ਸੀਨ ਰੱਖ ਕੇ ਲਾਉਣੀ ਹੈ, ਸੀਨ ਲਗਾ ਦਿਓ। ਜੇ ਤੁਸੀਂ ਕੋਈ ਲੇਸ ਲਗਾਉਣੀ ਚਾਹੁੰਦੇ ਆ ਹਨਾ, ਵੀ ਤੁਹਾਡੇ ਕੋਲੇ ਲੇਸ ਹੈਗੀ ਆ ਡਿਜ਼ਾਈਨਿੰਗ ਦੇ ਲਈ, ਜਿਵੇਂ ਮੈਂ ਇਹਨਾਂ ਦੀ ਬਾਜੂ ਦੀ ਡਿਜ਼ਾਈਨਿੰਗ ਕੀਤੀ ਸੀ, ਆਹ ਵਾਲੀ ਲੇਸ ਆਪਾਂ ਇੱਥੇ ਲਗਾ ਸਕਦੇ ਹਾਂ। ਇਹ ਤੁਹਾਡੀ ਆਪਣੀ ਇੱਛਾ ਹੋਊਗੀ ਹਨਾ, ਜੇ ਲਗਾਉਣਾ ਚਾਹੁੰਦੇ ਆ ਲਗਾ ਲਿਓ, ਨਹੀਂ ਤਾਂ ਨਹੀਂ ਹਨਾ। ਹੁਣ ਮੈਂ ਵੀਰੇ ਗਲਾ ਬਣਾ ਕੇ ਤਿਆਰ ਕਰਨਾ ਤੇ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ, ਠੀਕ ਹੈ ਜੀ।
ਹਾਂਜੀ, ਆਹ ਦੇਖੋ ਜੀ, ਮੈਂ ਗਲਾ ਬਣਾ ਕੇ ਆਪਾਂ ਤਿਆਰ ਕਰ ਲਿਆ, ਠੀਕ ਹੈ। ਆਹ ਵਾਲਾ ਗਲਾ ਬਣ ਗਿਆ ਇਹਨਾਂ ਦਾ। ਮੈਂ ਤਾਂ ਨਹੀਂ ਦੱਸਿਆ ਵੀਡੀਓ ਦੇ ਵਿੱਚ, ਫਿਰ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਕਿਉਂਕਿ ਇਸ ਟਾਈਪ ਦੇ ਗਲੇ ਦੀ ਆਪਾਂ ਵੀਡੀਓ ਤੁਹਾਨੂੰ ਦੇ ਚੁੱਕੇ ਹਾਂ, ਆਪਣੇ ਚੈਨਲ ਤੇ ਜਾ ਕੇ ਚੈੱਕ ਕਰ ਲਿਓ, ਠੀਕ ਹੈ ਜੀ। ਆਹ ਜੁਆਇੰਟ ਹੋ ਗਈ। ਹੁਣ ਤੁਸੀਂ ਕੀ ਕਰਨਾ, ਆਹ ਵਾਲੀ ਆਪਣੇ ਕੋਲੇ ਲੇਸ ਆ ਜਿਹੜੀ ਆਪਾਂ ਗਲੇ ਤੇ ਲਗਾਈ ਔਰ ਇਹਨਾਂ ਦੀ ਬਾਜੂ ਤੇ ਲਗਾਈ। ਹੁਣ ਤੁਸੀਂ ਵੀਰੇ ਕੀ ਕਰਨਾ, ਬਾਲ ਆ ਹਨਾ, ਬਲਾਂ ਦੇ ਉੱਪਰ ਨਾ ਇਸ ਤਰ੍ਹਾਂ ਰੱਖਦੇ ਹੋਏ ਆਹ ਵਾਲੀ ਲੇਸ ਰੱਖ ਲੈਣੀ ਹੈ। ਇਹਦੀ ਸਿੱਧ ਪੁੱਠ ਤੁਸੀਂ ਵੀ ਦੇਖ ਲਿਓ, ਠੀਕ ਹੈ। ਸਿੱਧ ਪੁੱਠ ਦੇਖ ਕੇ ਨਾ ਤੇ ਇਸ ਤਰ੍ਹਾਂ ਰੱਖੋਗੇ ਤੁਸੀਂ, ਠੀਕ ਹੈ ਜੀ, ਇਸ ਤਰ੍ਹਾਂ ਨੀਚੇ ਨੂੰ ਰੱਖੋ। ਹਾਂਜੀ, ਇਹ ਆਪਣੀ ਫਰਾਕ ਬਣ ਕੇ ਤਿਆਰ ਹੋ ਗਈ, ਠੀਕ ਹੈ ਜੀ। ਇਹ ਪਾਸੇ ਦੀ ਕੰਧੇ ਦੀ ਸੀਨ ਲਗਾ ਕੇ ਤੇ ਪਾਸੇ ਵਾਲੀਆਂ ਸੀਨਾਂ ਲਾ ਕੇ ਬਾਹਾਂ ਜੁਆਇੰਟ ਕਰ ਦੇਵਾਂਗੇ ਆਪਾਂ। ਮੇਨ ਅੱਜ ਤੁਹਾਨੂੰ ਟੌਪਿਕ ਇਹ ਦੱਸਿਆ ਵੀ ਵਲ ਕਿਸ ਤਰ੍ਹਾਂ ਪਾਉਣੇ ਆ ਤੇ ਕਿਸ ਤਰ੍ਹਾਂ ਬਾਡੀ ਜੁਆਇੰਟ ਕੀਤੀ ਜਾਂਦੀ ਆ ਪੱਲਿਆਂ ਦੇ ਨਾਲ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਵੀਰੇ, ਜੇ ਆਪਣੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਪਲੀਜ਼ ਆਪਣੀ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।